ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਆਫਤਾਂ ਦਾ ਬਾਖੂਬੀ ਦੇ ਨਾਲ ਮੁਕਾਬਲਾ ਕਰ ਸਕੀਏ, ਕਿਉਂਕਿ ਪੰਜਾਬ ਦੇ ਜੰਮਿਆਂ ਨਿੱਤ ਨਵੀਆਂ ਮੁਹਿੰਮਾਂ ਹੁੰਦੀਆਂ। ਇਸ ਕਰਕੇ ਕਿਸਾਨਾਂ ਦਾ ਭਾਵੇਂ ਬਹੁਤ ਵੱਡਾ ਨੁਕਸਾਨ ਹੋਇਆ। ਜੋ ਕਿਸਾਨ ਆ ਸਾਡੀ ਰੀੜ੍ਹ ਦੀ, ਅੱਜ ਸਾਡੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਆ। ਕਿਸਾਨ ਤੋਂ ਬਿਨਾਂ ਨਾ ਸਾਡਾ ਦੇਸ਼ ਤਰੱਕੀ ਕਰ ਸਕਦਾ ਅਤੇ ਨਾ ਹੀ ਅਸੀਂ ਤਰੱਕੀ ਕਰ ਸਕਦੇ ਹਾਂ। ਇਸ ਕਰਕੇ ਜੇ ਜ਼ਿਆਦਾ ਮਾਰ ਪਈ ਆ, ਕਿਸਾਨੀ 'ਤੇ ਮਾਰ ਪਈ ਆ। ਸੋ ਜੇ ਅਸੀਂ ਆਪਣੇ ਪਰਸਨਲ ਤੌਰ 'ਤੇ ਆਪਣੀ ਗੱਲ ਕਰੀਏ, ਸਾਡੇ ਗੁਰਦੁਆਰੇ ਹੋਰ ਸਾਡੀਆਂ ਸੰਸਥਾਵਾਂ ਹਨ, ਸਾਨੂੰ ਜੇ ਸਭ ਤੋਂ ਵੱਧ ਸਹਿਯੋਗ ਮਿਲਦਾ, ਅਸੀਂ ਇੱਥੇ ਜ਼ਮੀਨ ਪੱਧਰੀ ਕਰੀ, ਹੋਰ ਸਾਡੇ ਡੰਗਰਾਂ ਦੇ ਪਹਿਲਾਂ ਚਾਰਾ ਆ, ਹੋਰ ਕਣਕ ਝੋਨਾ ਸਾਰਾ ਸਾਨੂੰ ਜ਼ਿਮੀਂਦਾਰਾਂ ਵੱਲੋਂ ਹੀ ਮੁਹੱਈਆ ਕੀਤਾ ਜਾਂਦਾ। ਇਸ ਕਰਕੇ ਇਸ ਟਾਈਮ ਸਾਡਾ ਬਹੁਤ ਵੱਡਾ ਫਰਜ਼ ਬਣ ਜਾਂਦਾ।
ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇਸ ਟਾਈਮ ਤੇ ਪੰਜਾਬ ਵਿੱਚ ਕਾਫੀ ਹੜ੍ਹ ਦੀ ਮਾਰ ਪਈ ਹੈਗੀ ਹੈ ਔਰ ਗੁਰਦੁਆਰਾ ਸਾਹਿਬ ਸ਼੍ਰੀ ਕੋਟ ਪੁਰਾਣ ਹੈਡ ਦਰਬਾਰ ਵੱਲੋਂ ਜਿਹੜਾ ਹੈਗਾ ਇਹ ਟਰੱਕ ਰਾਸ਼ਨ ਦੇ ਭਰੇ ਹੋਏ ਜਿਹੜੇ ਹੈਗੇ ਨੇ ਲੋਕਾਂ ਦੀ ਸੇਵਾ ਵਾਸਤੇ ਭੇਜੇ ਜਾ ਰਹੇ ਹੈਗੇ ਨੇ। ਔਰ ਕਾਫੀ ਪੰਜਾਬੀ ਜਿਹੜੇ ਹੈਗੇ ਨੇ ਹਮੇਸ਼ਾ ਪਹਿਲਾਂ ਵੀ ਜਿਹੜਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਆ। ਜਦੋਂ ਦੂਜੇ ਸੂਬਿਆਂ ਵਿੱਚ ਵੀ ਜਦੋਂ ਕੋਈ ਪ- ਪੀੜਿਤ ਪੀੜਾ ਆਉਂਦੀ ਹੈਗੀ ਹੈ ਤੇ ਪੰਜਾਬ ਦੇ ਲੋਕ ਜਾ ਕਰਕੇ ਉੱਥੇ ਸੇਵਾ ਕਰਦੇ ਹੈਗੇ ਨੇ। ਔਰ ਅੱਜ ਆਪਣੇ ਹੀ ਸੂਬੇ 'ਚ ਆਪਾਂ ਇਸ ਚੀਜ਼ ਨਾਲ ਪੀੜਿਤ ਹੈਗੇ ਆ ਔਰ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਅ, ਪੇਸ਼ ਹੋ ਰਿਹਾ ਹੈਗਾ। ਉਸ ਕਰਕੇ ਅ, ਸਾਰੇ ਲੋਕ ਕਾਫੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈਗੇ ਨੇ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦੀ ਹੈਗਾ।
ਇਹ ਬਹੁਤ ਵੱਡਾ ਰੋਲ ਜਿਹੜਾ ਹੈ ਸਾਰੇ ਨਿਭਾਉਣ ਜਾ ਰਹੇ ਨੇ। ਐਡਮਿਨਿਸਟ੍ਰੇਸ਼ਨ ਵੀ ਨਾਲ ਖੜਾ ਹੈ, ਪੁਲਿਸ ਮਹਿਕਮਾ ਨਾਲ ਖੜਾ ਹੈ ਤੇ ਸਾਰੇ ਜਿਹੜੇ ਨੇ ਰਲ ਮਿਲ ਕੇ ਕੰਮ ਕਰ ਰਹੇ ਨੇ। ਇਹ ਅੱਜ ਇਹੋ ਜਿਹਾ ਟਾਈਮ ਹੈ ਜਦੋਂ ਪੰਜਾਬ ਥੋੜੇ ਜਿਹੇ ਕਾਫੀ ਅ, ਅਹਿਮੀਅਤ ਵਾਲੇ ਟਾਈਮ 'ਚ ਗੁਜ਼ਰ ਰਿਹਾ ਹੈ। ਕੁਝ ਏਰੀਆਜ਼ ਜਿਹੜੇ ਨੇ ਬਹੁਤ ਹੀ ਜ਼ਿਆਦਾ ਪੀੜਿਤ ਨੇ, ਉੱਤੇ ਗੁਰਦਾਸਪੁਰ ਹੋ ਗਏ, ਅੰਮ੍ਰਿਤਸਰ ਹੋ ਗਏ ਤੇ ਪਠਾਨਕੋਟ ਹੋ ਗਿਆ, ਤੇ ਉਹਦੇ ਵਿੱਚ ਜਿਹੜੇ ਵੀ ਸਾਰੇ ਅਸੀਂ ਸਹਿਯੋਗ ਦੇ ਸਕਦੇ ਹਾਂ, ਜਿਵੇਂ ਵੀ ਆਪਾਂ ਸਾਰੇ ਪੰਜਾਬੀਆਂ ਨੇ ਦਿੱਤਾ ਹੈ, ਅੱਜ ਵੀ ਸਾਰੇ ਦੇ ਰਹੇ ਹਾਂ। ਤੇ ਆਹ ਸਾਰੇ ਐਡਮਿਨਿਸਟ੍ਰੇਸ਼ਨ ਹੋ ਗਏ, ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਜਿਹੜੇ ਨੇ ਉਹਨਾਂ ਦੇ ਬਾਬਾ ਜੀ ਨੇ ਬਹੁਤ ਜ਼ਿਆਦਾ ਅ, ਰਲ ਮਿਲ ਕੇ ਸਾਰੇ ਕੰਮ ਕਰ ਰਹੇ ਨੇ, ਅੱਗੇ ਵੀ ਕਰਦੇ ਰਵਾਂਗੇ। ਤੇ ਬਸ ਸਭ ਨੂੰ ਇਹੀ ਬੇਨਤੀ ਹੈ ਵੀ ਸਾਰੇ ਇਸ ਅ, ਮੁਸ਼ਕਿਲ ਟਾਈਮ ਤੇ ਸਾਰੇ ਖੜੇ ਰਹਿਣ ਤੇ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਇਸ ਜਿਹੜੀ ਮੁਸ਼ਕਿਲ ਸਮੇਂ ਹੈ ਉਹ ਤੋਂ ਬਾਹਰ ਕੱਢੀਏ। ਧੰਨਵਾਦ।